ਸਤਿ ਸ਼੍ਰੀ ਅਕਾਲ ਜੀ। ਠੰਡ ਦਾ ਮੌਸਮ ਹੈ ਜਿਹੜਾ ਹੁਣ ਸ਼ੁਰੂ ਹੋ ਚੁੱਕਿਆ ਹੈ ਤੇ ਠੰਡ ਦੇ ਮੌਸਮ ਵਿੱਚ ਤੁਸੀਂ ਅਲਸੀ ਦੀਆਂ ਪਿੰਨੀਆਂ ਤਾਂ ਜ਼ਰੂਰ ਬਣਾਈਆਂ ਹੋਣਗੀਆਂ। ਅਲਸੀ ਦੀਆਂ ਪਿੰਨੀਆਂ ਨੇ ਜਿਹੜੀਆਂ ਖਾਣ ਵਿੱਚ ਬਹੁਤ ਟੇਸਟੀ ਬਣਦੀਆਂ ਨੇ, ਪਰ ਅੱਜ ਮੈਂ ਤੁਹਾਡੇ ਵਾਸਤੇ ਅਲਸੀ ਤੇ ਵੇਸਣ ਦੀ ਇੱਕ ਬਹੁਤ ਹੀ ਟੇਸਟੀ ਬਰਫੀ ਦੀ ਰੈਸਪੀ ਲੈ ਕੇ ਆਈ ਹਾਂ। ਇਹ ਵਾਲੀ ਜਿਹੜੀ ਬਰਫੀ ਇਹਨੂੰ ਬਣਾਉਣਾ ਬਿਲਕੁਲ ਸੌਖਾ ਹੈ, ਖਾਣ ਵਿੱਚ ਇੰਨੀ ਟੇਸਟੀ ਬਣਦੀ ਹੈ, ਉਸ ਤੋਂ ਕਿਤੇ ਜ਼ਿਆਦਾ ਹੈਲਦੀ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤੁਹਾਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਸ ਬਰਫੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਅਲਸੀ ਦੀ ਇਹ ਵਾਲੀ ਬਰਫੀ ਬਣਾਉਣ ਵਾਸਤੇ ਆਪਾਂ ਸਭ ਨੂੰ ਸਭ ਤੋਂ ਪਹਿਲਾਂ ਜਿਹੜੀ ਚਾਹੀਦੀ ਹੈ ਇਹਦੇ ਵਾਸਤੇ ਅਲਸੀ, ਫਲੈਕਸ ਸੀਡਸ। ਅੱਧੀ ਕੌਲੀ ਆਪਾਂ ਇਹਦੇ ਵਾਸਤੇ ਅਲਸੀ ਲਈ ਹੈ। ਤੁਸੀਂ ਨਾਪ ਵਾਸਤੇ ਨਾ ਘਰ ਦਾ ਕੋਈ ਵੀ ਕੱਪ ਜਾਂ ਕੌਲੀ ਸੈੱਟ ਕਰ ਲੈਣਾ, ਸਾਰਾ ਨਾਪ ਆਪਾਂ ਉਹਦੇ ਨਾਲ ਹੀ ਲੈਣਾ। ਤੇ ਅਲਸੀ ਦੇ ਜਿਹੜੇ ਬੀਜ ਨੇ ਇਹਨਾਂ ਨੂੰ ਸੁਪਰ ਜਿਹੜੇ ਸੀਡਸ ਆ ਉਹਦੇ ਨਾਮ ਨਾਲ ਵੀ ਜਾਣਿਆ ਜਾਂਦਾ, ਬਹੁਤ ਹੀ ਹੈਲਦੀ ਇਹਨਾਂ ਬੀਜਾਂ ਨੂੰ ਮੰਨਿਆ ਜਾਂਦਾ। ਤੇ ਆਪਾਂ ਇਹਨਾਂ ਨੂੰ ਨਾ ਗੈਸ ਦੇ ਬਿਲਕੁਲ ਘੱਟ ਫਲੇਮ ਤੇ ਭੁੰਨਣਾ, ਇਸ ਚੀਜ਼ ਦਾ ਧਿਆਨ ਰੱਖਣਾ, ਗੈਸ ਦਾ ਫਲੇਮ ਹਾਈ ਨਹੀਂ ਕਰਨਾ। 5 ਤੋਂ 7 ਮਿੰਟ ਵਾਸਤੇ ਆਪਾਂ ਇਹਨੂੰ ਭੁੰਨ ਲਵਾਂਗੇ, ਡਰਾਈ ਰੋਸਟ ਕਰਾਂਗੇ। ਜਿਵੇਂ ਜਿਵੇਂ ਭੁੰਨਦੇ ਜਾਵਾਂਗੇ ਨਾ, ਹਲਕੀ ਜਿਹੀ ਇਹਨਾਂ ਦੇ ਚਟਕਣ ਦੀ ਆਵਾਜ਼ ਆਉਣ ਲੱਗ ਜਾਂਦੀ ਹੈ ਤੇ ਨਾਲ ਹੀ ਬੀਜ ਦੇ ਉੱਪਰ ਇੱਕ ਸ਼ਾਈਨ ਜਿਹੀ ਵੀ ਆ ਜਾਂਦੀ ਹੈ, ਥੋੜ੍ਹੇ ਪਹਿਲਾਂ ਨਾਲੋਂ ਫੁੱਲ ਵੀ ਜਾਂਦੇ ਨੇ। ਅਲਸੀ ਦੇ ਜਿਹੜੇ ਬੀਜ ਨੇ ਹਾਰਟ ਹੈਲਥ ਵਾਸਤੇ ਬਹੁਤ ਵਧੀਆ ਮੰਨੇ ਜਾਂਦੇ ਆ, ਜਿਹੜਾ ਆਪਣਾ ਬੈਡ ਕੈਲਸਟ੍ਰੋਲ ਹੈ, ਕੈਲਸਟ੍ਰੋਲ ਦੇ ਲੈਵਲ ਨੂੰ ਘੱਟ ਕਰਨ ਵਿੱਚ ਵਧੀਆ ਮੰਨੇ ਜਾਂਦੇ ਆ, ਵਾਲਾਂ ਵਾਸਤੇ ਬਹੁਤ ਵਧੀਆ ਨੇ, ਸਕਿਨ ਵਾਸਤੇ ਬਹੁਤ ਵਧੀਆ ਨੇ। ਇਸੇ ਤਰ੍ਹਾਂ ਜਿਵੇਂ ਜੋੜਾਂ ਦੇ ਦਰਦ ਨੇ ਉਹਨੂੰ ਠੀਕ ਕਰਦੇ ਆ। ਤਾਂ ਜਿੰਨੇ ਵੀ ਆਪਾਂ ਇਹਦੇ ਫਾਇਦੇ ਗਿਣਾਈਏ ਨਾ, ਉਨੇ ਹੀ ਇਹਦੇ ਫਾਇਦੇ ਆ ਜਿਹੜੇ ਘੱਟ ਨੇ। ਤਾਂ ਅਲਸੀ ਦੇ ਬੀਜ ਨੂੰ ਦੇਖੋ ਆਪਾਂ 5 ਤੋਂ 7 ਮਿੰਟ ਵਾਸਤੇ ਭੁੰਨ ਲਿਆ। ਹੁਣ ਆਪਾਂ ਗੈਸ ਦਾ ਫਲੇਮ ਹੈ ਜਿਹੜਾ ਬੰਦ ਕਰ ਦਾਂਗੇ, ਇਸ ਤੋਂ ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਭੁੰਨਣਾ। ਤੇ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਕੇ ਆਪਾਂ ਠੰਡੇ ਹੋਣ ਦੇਵਾਂਗੇ। ਠੰਡੇ ਹੋਣ ਤੋਂ ਬਾਅਦ ਇਹਨਾਂ ਨੂੰ ਆਪਾਂ ਪੀਸ ਲੈਣਾ। ਹੁਣ ਆਪਾਂ ਇਹ ਜਿਹੜਾ ਕੜਾਈ ਵਿੱਚ 1 ਕੱਪ ਪਾਵਾਂਗੇ ਵੇਸਣ ਦਾ। ਵੇਸਣ ਨੂੰ ਵੀ ਪਹਿਲਾਂ ਆਪਾਂ ਚੰਗੀ ਤਰ੍ਹਾਂ ਛਾਣ ਲਿਆ। ਜਿਹੜੀ ਕੌਲੀ ਨਾਲ ਜਿਵੇਂ ਆਪਾਂ ਅਲਸੀ ਦੇ ਬੀਜ ਦਾ ਨਾਪ ਲਿਆ ਸੀ ਨਾ, ਸੇਮ ਕੌਲੀ ਦੇ ਨਾਲ ਹੀ ਆਪਾਂ ਵੇਸਣ ਦਾ ਨਾਪ ਵੀ ਲੈ ਲੈਣਾ। ਤੇ ਵੇਸਣ ਨੂੰ ਆਪਾਂ ਸ਼ੁਰੂ 'ਚ ਜਿਹੜਾ ਬਿਨਾਂ ਘਿਓ ਤੋਂ ਹਜੇ ਭੁੰਨਣ ਵਾਲੇ ਆ, 5 ਤੋਂ 7 ਮਿੰਟ ਵਾਸਤੇ ਇਹਨੂੰ ਡਰਾਈ ਰੋਸਟ ਕਰਾਂਗੇ। ਗੈਸ ਦਾ ਫਲੇਮ ਵੇਸਣ ਨੂੰ ਭੁੰਨਦੇ ਟਾਈਮ ਵੀ ਨਾ ਆਪਾਂ ਘੱਟ ਰੱਖਣਾ। ਘੱਟ ਫਲੇਮ ਤੇ ਜਦੋਂ ਆਪਾਂ ਵੇਸਣ ਜਾਂ ਆਟੇ ਨੂੰ ਭੁੰਨਦੇ ਹਾਂ ਤਾਂ ਕੱਚਾਪਨ ਉਹਦੇ ਵਿੱਚ ਬਿਲਕੁਲ ਨਹੀਂ ਰਹਿੰਦਾ। ਟਾਈਮ ਥੋੜ੍ਹਾ ਜ਼ਰੂਰ ਜ਼ਿਆਦਾ ਲੱਗ ਜਾਂਦਾ, ਪਰ ਜਿਹੜਾ ਵੇਸਣ ਜਾਂ ਆਟਾ ਜੋ ਵੀ ਆਪਾਂ ਭੁੰਨਦੇ ਹਾਂ ਬਿਲਕੁਲ ਵਧੀਆ ਚੰਗੀ ਤਰ੍ਹਾਂ ਹੈ ਜਿਹੜਾ ਉਹ ਪੱਕ ਜਾਂਦਾ। ਤਾਂ ਹੁਣ ਜਿਵੇਂ ਜਿਵੇਂ ਆਪਾਂ ਦੇਖੋ ਇਹਨੂੰ ਹੌਲੀ ਹੌਲੀ ਭੁੰਨਦੇ ਜਾਵਾਂਗੇ ਨਾ, ਹਲਕਾ ਜਿਹਾ ਇਹਦਾ ਕਲਰ ਵੀ ਚੇਂਜ ਹੋਏਗਾ। ਵੇਸਣ ਜਿਵੇਂ ਜਿਵੇਂ ਰੋਸਟ ਹੋਣਾ ਸ਼ੁਰੂ ਹੁੰਦਾ, ਬਹੁਤ ਹੀ ਪਿਆਰੀ ਇਹਦੇ ਵਿੱਚੋਂ ਖੁਸ਼ਬੂ ਵੀ ਆਉਣ ਲੱਗ ਜਾਂਦੀ ਹੈ। ਤਾਂ ਹੁਣ ਵੇਸਣ ਨੂੰ ਭੁੰਨਦੇ ਹੋਏ ਜਿਹੜਾ 5 ਮਿੰਟ ਦੇ ਕਰੀਬ ਆਪਾਂ ਨੂੰ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਤਾਂ ਅੱਧੀ ਕੌਲੀ ਆਪਾਂ ਇਹਦੇ ਵਿੱਚ ਜਿਹੜੀ ਦੇਸੀ ਘਿਓ ਦੀ ਪਾਤੀ ਹੈ। ਘਿਓ ਦਾ ਨਾਪ ਆਪਾਂ ਘਿਓ ਨੂੰ ਪਹਿਲਾਂ ਮੈਲਟ ਕਰਕੇ ਨਾ ਪਿਘਲਾ ਕੇ ਫਿਰ ਉਹਦਾ ਨਾਪ ਲਿਆ। ਤੇ ਘਿਓ ਪਾਉਣ ਤੋਂ ਬਾਅਦ ਹੁਣ ਆਪਾਂ ਵੇਸਣ ਨੂੰ ਹੈ ਜਿਹੜਾ ਚੰਗੀ ਤਰ੍ਹਾਂ ਭੁੰਨਣਾ, ਜਦੋਂ ਤੱਕ ਇਹਦਾ ਕਲਰ ਹੈ ਜਿਹੜਾ ਗੋਲਡਨ ਬਰਾਊਨ ਨਹੀਂ ਹੋ ਜਾਂਦਾ, ਵੇਸਣ ਬਿਲਕੁਲ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ।
ਹੁਣ ਸ਼ਾਇਦ ਇਸ ਟਾਈਮ ਤੇ ਤੁਹਾਨੂੰ ਲੱਗ ਰਿਹਾ ਹੋਵੇ ਨਾ ਇਹਦੇ ਵਿੱਚ ਘਿਓ ਜ਼ਿਆਦਾ, ਲੇਕਿਨ ਜਿਵੇਂ ਹੀ ਆਪਾਂ ਬਾਅਦ ਵਿੱਚ ਇਹਦੇ ਵਿੱਚ ਪੀਸੀ ਹੋਈ ਅਲਸੀ ਤੇ ਹੋਰ ਜਿਹੜੇ ਇਨਗਰੀਡੀਐਂਟ ਪਾਵਾਂਗੇ ਨਾ, ਤਾਂ ਬਿਲਕੁਲ ਪਰਫੈਕਟ ਹੈ ਜਿਹੜਾ ਇਹ ਆ ਜਾਏਗਾ। ਹੁਣ ਆਪਾਂ ਜਿਵੇਂ ਜਿਵੇਂ ਦੇਖੋ ਵੇਸਣ ਨੂੰ ਭੁੰਨਦੇ ਜਾ ਰਹੇ ਹਾਂ, ਹੌਲੀ ਹੌਲੀ ਇਹ ਜਿਹੜਾ ਇਹਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਏਗਾ। ਤੇ ਹੁਣ ਦੇਖੋ ਇਹਨੂੰ ਭੁੰਨਦੇ ਹੋਏ ਨਾ 12 ਤੋਂ 15 ਮਿੰਟ ਦੇ ਕਰੀਬ ਹੋ ਚੁੱਕੇ ਆ। ਵੇਸਣ ਬਹੁਤ ਹੀ ਵਧੀਆ ਗੋਲਡਨ ਬਰਾਊਨ ਹੋ ਚੁੱਕਿਆ, ਦੇਖ ਕੇ ਤੁਹਾਨੂੰ ਪਤਾ ਚੱਲ ਰਿਹਾ ਹੋਗਾ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਵੇਸਣ ਇਹਦੇ ਵਿੱਚ ਪੱਕ ਚੁੱਕਿਆ। ਜਦੋਂ ਵੇਸਣ ਨੂੰ ਤੁਸੀਂ ਐਵੇਂ ਬਿਲਕੁਲ ਚੰਗੀ ਤਰ੍ਹਾਂ ਭੁੰਨ ਲਵੋਗੇ ਨਾ, ਫਿਰ ਆਪਾਂ ਇਹਦੇ ਵਿੱਚ ਜਿਹੜੀ ਅਲਸੀ ਰੱਖੀ ਹੋਈ ਸੀ ਨਾ, ਉਹਨੂੰ ਪੀਸ ਕੇ ਉਹ ਵੀ ਇਹਦੇ ਵਿੱਚ ਪਾ ਦੇਵਾਂਗੇ। ਤਾਂ ਜਿਹੜੀ ਅਲਸੀ ਸੀ ਨਾ, ਜਿਵੇਂ ਠੰਡੀ ਹੋ ਜਾਂਦੀ, ਤੁਸੀਂ ਉਹਨੂੰ ਇੱਕ ਮਿਕਸਰ ਜਾਰ ਵਿੱਚ ਪਾ ਕੇ ਚੰਗੀ ਤਰ੍ਹਾਂ ਪੀਸ ਲੈਣਾ। ਤਾਂ ਇਹ ਦੇਖੋ ਪੀਸੀ ਹੋਈ ਅਲਸੀ ਵੀ ਆਪਾਂ ਇਹਦੇ ਵਿੱਚ ਪਾ ਦਿੱਤੀ ਹੈ ਤੇ ਇਹਨੂੰ ਵੀ ਹੁਣ ਵੇਸਣ ਵਿੱਚ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਮਿਲਾ ਦਾਂਗੇ। ਜਿਵੇਂ ਹੀ ਆਪਾਂ ਇਹਦੇ ਵਿੱਚ ਦੇਖੋ ਅਲਸੀ ਪਾਈ ਹੈ, ਨਾਲ ਦੀ ਨਾਲ ਇਹਨੇ ਸਾਰੇ ਘਿਓ ਨੂੰ ਹੈ ਜਿਹੜਾ ਸੋਖ ਲਿਆ। ਜਿਵੇਂ ਸ਼ੁਰੂ 'ਚ ਆਪਾਂ ਨੂੰ ਲੱਗ ਰਿਹਾ ਸੀ ਨਾ ਜ਼ਿਆਦਾ ਘਿਓ ਹੈ, ਪਰ ਹੁਣ ਬਿਲਕੁਲ ਵੀ ਇਸ ਤਰ੍ਹਾਂ ਨਹੀਂ ਹੈ। ਤੇ 4 ਤੋਂ 5 ਚਮਚ ਆਪਾਂ ਇਹਦੇ ਵਿੱਚ ਪਾ ਦਾਂਗੇ ਨਾਰੀਅਲ ਦਾ ਬੁਰਾਦਾ, ਜਿਹੜਾ ਡੈਸੀਕੇਟਡ ਕੋਕੋਨਟ ਆਉਂਦਾ ਨਾ, ਜਾਂ ਫਿਰ ਜਿਹੜਾ ਸੁੱਕਾ ਖੋਪਾ ਆਉਂਦਾ, ਤੁਸੀਂ ਉਹਨੂੰ ਕੱਦੂਕਸ ਕਰਕੇ ਇਹਦੇ ਵਿੱਚ ਉਹ ਵੀ ਪਾ ਸਕਦੇ ਹੋ। ਨਾਰੀਅਲ ਦਾ ਜੇ ਟੇਸਟ ਵਧੀਆ ਨਹੀਂ ਲੱਗਦਾ, ਫਿਰ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਵੈਸੇ ਇਹ ਜਿਹੜਾ ਨਾਰੀਅਲ ਜੇ ਆਪਾਂ ਸੁੱਕਾ ਖੋਪਰਾ ਪਾਉਂਦੇ ਹਾਂ, ਬਹੁਤ ਹੀ ਹੈਲਦੀ ਹੁੰਦਾ, ਤਾਂ ਇਹਨੂੰ ਵੀ ਇਹਦੇ ਵਿੱਚ ਜ਼ਰੂਰ ਪਾਉਣਾ ਚਾਹੀਦਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪਾਵਾਂਗੇ ਬਦਾਮ ਤੇ ਪਿਸਤਾ ਦਾ ਪਾਊਡਰ। ਬਦਾਮ ਤੇ ਪਿਸਤਾ ਜਿਹੜੇ 10 ਤੋਂ 15 ਬਦਾਮ ਸੀ, 10 ਤੋਂ 15 ਹੀ ਪਿਸਤੇ ਸੀ, ਉਹਨਾਂ ਨੂੰ ਆਪਾਂ ਪੀਸ ਕੇ ਇਹਦੇ ਵਿੱਚ ਪਾਇਆ, ਕਿਉਂਕਿ ਆਪਾਂ ਇਹਦੀ ਬਰਫੀ ਬਣਾ ਰਹੇ ਹਾਂ ਨਾ, ਇਸ ਲਈ ਆਪਾਂ ਇਹਨੂੰ ਇੱਕ ਪਾਊਡਰ ਫਾਰਮ ਵਿੱਚ ਇਹਦੇ ਵਿੱਚ ਪਾ ਰਹੇ ਹਾਂ। ਤੁਸੀਂ ਚਾਹੋ ਤਾਂ ਬਿਲਕੁਲ ਬਰੀਕ ਕੱਟ ਕਰਕੇ ਵੀ ਪਾ ਸਕਦੇ ਹੋ। 2 ਚੁਟਕੀ ਦੇ ਕਰੀਬ ਆਪਾਂ ਇਹਦੇ ਵਿੱਚ ਪਾ ਦਿੱਤਾ ਹਰੀ ਇਲਾਇਚੀ ਦਾ ਪਾਊਡਰ। ਹਰੀ ਇਲਾਇਚੀ ਨੂੰ ਪੀਸ ਕੇ ਇਹਦੇ ਵਿੱਚ ਪਾਇਆ। ਡਰਾਈ ਫਰੂਟਸ ਨਾ ਜਦੋਂ ਆਪਾਂ ਕੱਟ ਕੇ ਇਹਦੇ ਵਿੱਚ ਪਾਉਂਦੇ ਹਾਂ, ਫਿਰ ਪ੍ਰੋਪਰ ਸ਼ੇਪ ਨਹੀਂ ਆਉਂਦੀ ਜਦੋਂ ਆਪਾਂ ਬਰਫੀ ਨੂੰ ਕੱਟਦੇ ਹਾਂ, ਇਸੇ ਲਈ ਆਪਾਂ ਇਹਨੂੰ ਇਹਦੇ ਵਿੱਚ ਪੀਸ ਕੇ ਪਾਇਆ। ਤੇ 1 ਕੱਪ ਇਹਦੇ ਵਿੱਚ ਪਾ ਦੇਵਾਂਗੇ ਗੁੜ ਦਾ। ਗੁੜ ਨੂੰ ਬਿਲਕੁਲ ਛੋਟੇ ਛੋਟੇ ਟੁਕੜਿਆਂ 'ਚ ਤੁਸੀਂ ਤੋੜ ਲੈਣਾ ਜਾਂ ਕੱਦੂਕਸ ਕਰ ਲੈਣਾ। ਗੈਸ ਦਾ ਫਲੇਮ ਇਸ ਟਾਈਮ ਵੀ ਘੱਟ ਰੱਖਣਾ ਤੇ ਇੱਕ ਚੀਜ਼ ਦਾ ਧਿਆਨ ਰੱਖਣਾ, ਗੁੜ ਨੂੰ ਆਪਾਂ ਜਸਟ ਇਹਦੇ ਵਿੱਚ ਮੈਲਟ ਹੋਣ ਦੇਣਾ। ਜਿਵੇਂ ਗੁੜ ਇਹਦੇ ਵਿੱਚ ਮਿਕਸ ਹੋ ਜਾਂਦਾ ਨਾ, ਪਿਘਲ ਜਾਂਦਾ, ਫਿਰ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ, ਕਿਉਂਕਿ ਜੇ ਤੁਸੀਂ ਇਹਨੂੰ ਜ਼ਿਆਦਾ ਦੇਰ ਪਕਾਉਣ ਲੱਗ ਗਏ ਨਾ, ਤਾਂ ਗੁੜ ਹੈ ਜਿਹੜਾ ਇਹਦੇ ਵਿੱਚ ਬਰਫੀ ਹੈ ਹਾਰਡ ਹੋ ਜਾਏਗੀ, ਟੈਕਸਚਰ ਬਿਲਕੁਲ ਵੀ ਚੰਗਾ ਨਹੀਂ ਆਏਗਾ। ਤਾਂ ਕਿਉਂਕਿ ਮਿਕਸਚਰ ਕਾਫੀ ਗਰਮ ਹੁੰਦਾ ਨਾ, ਜਿਵੇਂ ਹੀ ਆਪਾਂ ਗੁੜ ਨੂੰ ਕੱਦੂਕਸ ਕਰਕੇ ਇਹਦੇ ਵਿੱਚ ਪਾਉਂਦੇ ਹਾਂ, ਨਾਲ ਦੀ ਨਾਲ ਹੀ ਉਹਦੇ ਵਿੱਚ ਘੁਲਣਾ ਸ਼ੁਰੂ ਹੋ ਜਾਂਦਾ। ਤੇ ਹੁਣ ਆਪਾਂ ਜਿਹੜਾ ਗੈਸ ਦਾ ਫਲੇਮ ਬੰਦ ਕਰ ਦਾਂਗੇ, ਇਸ ਤੋਂ ਜ਼ਿਆਦਾ ਨਹੀਂ ਇਹਨੂੰ ਪਕਾਵਾਂਗੇ। ਬਸ ਐਵੇਂ ਹੀ ਗਰਮ ਮਿਕਸਚਰ 'ਚ ਨਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਦੇ ਜਾਣਾ, ਤਾਂ ਗੁੜ ਬਿਲਕੁਲ ਵਧੀਆ ਇਹਦੇ ਵਿੱਚ ਜਿਹੜਾ ਮਿਕਸ ਹੋ ਜਾਏਗਾ। ਬਿਨਾਂ ਚਾਸ਼ਨੀ ਤੋਂ ਹੀ ਬਹੁਤ ਹੀ ਈਜ਼ੀ ਵੇ ਨਾਲ ਬਿਲਕੁਲ ਸੌਫਟ ਇਹ ਵਾਲੀ ਜਿਹੜੀ ਬਰਫੀ ਹੈ ਬਣ ਕੇ ਤਿਆਰ ਹੁੰਦੀ ਹੈ। ਹੁਣ ਦੇਖੋ ਜਿਵੇਂ ਹੀ ਗੁੜ ਇਹਦੇ ਵਿੱਚ ਮਿਕਸ ਹੋ ਗਿਆ, ਨਾਲ ਦੀ ਨਾਲ ਆਪਾਂ ਜਿਹੜੀ ਵੀ ਥਾਲੀ ਜਾਂ ਟਰੇ 'ਚ ਬਰਫੀ ਜਮਾਣੀ, ਇਹਨੂੰ ਥੋੜ੍ਹਾ ਜਿਹਾ ਘਿਓ ਨਾਲ ਗਰੀਸ ਕਰਕੇ ਸਾਰਾ ਮਿਕਸਚਰ ਉਹਦੇ ਵਿੱਚ ਪਾ ਦੇਣਾ। ਗੁੜ ਵਾਲੀ ਬਰਫੀ ਨਾ ਬਹੁਤ ਹੀ ਛੇਤੀ ਸੈੱਟ ਹੋਣਾ ਸ਼ੁਰੂ ਹੋ ਜਾਂਦੀ ਹੈ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਇਹ ਜੰਮਣ ਲੱਗ ਜਾਂਦੀ ਹੈ। ਤਾਂ ਤੁਸੀਂ ਇਹਦੇ ਵਿੱਚ ਜਿਵੇਂ ਇਹਨੂੰ ਫੈਲਾ ਕੇ ਇਸ ਤਰ੍ਹਾਂ ਸੈੱਟ ਕਰ ਦੋਗੇ ਨਾ, ਇਸ ਤੋਂ ਬਾਅਦ ਜੇ ਤੁਸੀਂ ਚਾਹੋ ਤਾਂ ਇਹਦੀ ਗਾਰਨਿਸ਼ਿੰਗ ਬਿਲਕੁਲ ਬਰੀਕ ਕੱਟੇ ਹੋਏ ਡਰਾਈ ਫਰੂਟਸ ਨਾਲ ਕਰ ਸਕਦੇ ਹੋ, ਜਾਂ ਇਹਦੀ ਗਾਰਨਿਸ਼ਿੰਗ ਨਹੀਂ ਕਰਨਾ ਚਾਹੁੰਦੇ, ਇਹਨੂੰ ਐਂ ਹੀ ਰੱਖਣਾ ਚਾਹੁੰਦੇ ਹੋ ਤਾਂ ਐਵੇਂ ਵੀ ਰੱਖ ਸਕਦੇ ਹੋ। ਬਰਫੀ ਨੂੰ ਆਪਾਂ ਜਦੋਂ ਐਵੇਂ ਚੰਗੀ ਤਰ੍ਹਾਂ ਚਮਚ ਨਾਲ ਫੈਲਾ ਕੇ ਸੈੱਟ ਕਰ ਦਿੱਤਾ ਨਾ, ਇਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਇਹਦੇ ਉੱਪਰ ਪਾ ਰਹੇ ਹਾਂ ਜਿਹੜਾ ਨਾਰੀਅਲ ਦਾ ਬੂਰਾ ਹੈ ਨਾ, ਉਹ ਥੋੜ੍ਹਾ ਜਿਹਾ ਮੈਂ ਇਹਦੇ ਉੱਪਰ ਪਾ ਦਿੱਤਾ। ਬਿਲਕੁਲ ਆਪਸ਼ਨਲ ਹੈ, ਚਾਹੋ ਤੇ ਪਾ ਸਕਦੇ ਹੋ, ਨਹੀਂ ਤੇ ਇਹਨੂੰ ਸਕਿਪ ਕਰ ਦਿਓ। ਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਇਸ ਤਰ੍ਹਾਂ ਸੈੱਟ ਕਰ ਦਾਂਗੇ। ਤੁਸੀਂ ਚਾਹੋ ਤੇ ਨਾਰੀਅਲ ਨੂੰ ਕੱਦੂਕਸ ਕਰਕੇ ਨਾ ਉਹ ਵੀ ਇਹਦੇ ਉੱਪਰ ਪਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਉੱਪਰ ਥੋੜ੍ਹੇ ਜਿਹੇ ਪਾ ਰਹੇ ਹਾਂ ਖਸਖਸ।
ਖਸਖਸ ਨੂੰ ਵੀ ਇਸੇ ਤਰ੍ਹਾਂ ਹੀ ਥੋੜ੍ਹਾ ਜਿਹਾ ਫੈਲਾ ਕੇ ਦੇਖੋ ਇਹਦੇ ਉੱਪਰ ਸੈੱਟ ਕਰ ਦਾਂਗੇ ਤੇ ਇਸ ਤੋਂ ਬਾਅਦ ਚਮਚ ਦੀ ਹੈਲਪ ਨਾਲ ਆਪਾਂ ਇਹਨੂੰ ਸੈੱਟ ਕਰ ਦੇਣਾ। ਖਸਖਸ ਵੀ ਬਹੁਤ ਵਧੀਆ ਮੰਨੀ ਜਾਂਦੀ ਹੈ, ਜਿਵੇਂ ਕਿਸੇ ਨੂੰ ਨੀਂਦ ਨਹੀਂ ਆਉਂਦੀ ਨਾ, ਤਾਂ ਸਾਊਂਡ ਸਲੀਪ ਵਾਸਤੇ ਇਹਨੂੰ ਬਹੁਤ ਵਧੀਆ ਮੰਨਿਆ ਜਾਂਦਾ। ਹੁਣ ਆਪਾਂ ਨਾ ਇਹਨੂੰ ਬਸ 5 ਮਿੰਟ ਵਾਸਤੇ ਹੀ ਐਵੇਂ ਰੱਖਣਾ। 5 ਮਿੰਟ ਬਾਅਦ ਹੀ ਇਹਦੇ ਵਿੱਚ ਆਪਾਂ ਕੱਟ ਦੇ ਜਿਹੜੇ ਨਿਸ਼ਾਨ ਹੈ ਨਾ, ਉਹ ਲਗਾ ਦੇਣੇ ਆ, ਕਿਉਂਕਿ ਗੁੜ ਵਾਲੀ ਬਰਫੀ ਜਿਵੇਂ ਮੈਂ ਤੁਹਾਨੂੰ ਦੱਸਿਆ ਬਹੁਤ ਜਲਦੀ ਜੰਮਣ ਲੱਗ ਜਾਂਦੀ ਹੈ। ਜੇ ਤੁਸੀਂ ਇਹਨੂੰ ਜ਼ਿਆਦਾ ਦੇਰ ਤੱਕ ਰਹਿਣ ਦੋਗੇ ਨਾ, ਫਿਰ ਇਹਨੂੰ ਕੱਟਣਾ ਮੁਸ਼ਕਿਲ ਲੱਗਦਾ। ਤਾਂ 5 ਮਿੰਟ ਬਾਅਦ ਹੀ ਇਹਦੇ ਵਿੱਚ ਕੱਟ ਦੇ ਨਿਸ਼ਾਨ ਲਗਾਉਣ ਤੋਂ ਬਾਅਦ ਤੁਸੀਂ ਇਹਨੂੰ ਅੱਧੇ ਘੰਟੇ ਵਾਸਤੇ ਜਿਹੜਾ ਐਵੇਂ ਹੀ ਰਹਿਣ ਦਿਓ। ਠੰਡ ਦਾ ਮੌਸਮ ਹੈ, ਬਾਹਰ ਹੀ ਰਹਿਣ ਦਿਓ ਕਿ ਬਸ ਬਰਫੀ ਨਾਲ ਦੀ ਨਾਲ ਜੰਮ ਜਾਏਗੀ। ਤੇ ਹੁਣ ਦੇਖੋ ਅੱਧੇ ਕੁ ਘੰਟੇ ਦੇ ਕਰੀਬ ਹੀ ਹੋਇਆ, ਬਰਫੀ ਬਿਲਕੁਲ ਵਧੀਆ ਜੰਮ ਚੁੱਕੀ ਹੈ। ਇੱਕ ਵਾਰੀ ਆਪਾਂ ਦੁਬਾਰਾ ਜਿਹੜੇ ਕੱਟ ਦੇ ਨਿਸ਼ਾਨ ਹੈ ਨਾ, ਇਸ ਤਰ੍ਹਾਂ ਉਹਨਾਂ ਨੂੰ ਫਿਰ ਲਗਾ ਲੈਂਦੇ ਹਾਂ। ਤੇ ਤੁਹਾਨੂੰ ਮੈਂ ਇੱਕ ਪੀਸ ਇਹਦਾ ਤੋੜ ਕੇ ਵੀ ਦਿਖਾਨੀ ਹਾਂ, ਤੁਹਾਨੂੰ ਪਤਾ ਚੱਲ ਜਾਏਗਾ ਕਿੰਨੀ ਜ਼ਿਆਦਾ ਸੌਫਟ ਇਹ ਵਾਲੀ ਜਿਹੜੀ ਬਰਫੀ ਹੈ ਬਣ ਕੇ ਤਿਆਰ ਹੁੰਦੀ ਹੈ। ਤਾਂ ਠੰਡ ਦੇ ਮੌਸਮ ਵਿੱਚ ਅਲਸੀ ਨੂੰ ਕਿਸੇ ਨਾ ਕਿਸੇ ਫਾਰਮ ਵਿੱਚ ਜ਼ਰੂਰ ਖਾਣਾ ਚਾਹੀਦਾ ਹੈ। ਜੇ ਤੁਸੀਂ ਪਿੰਨੀਆਂ ਬਣਾਉਂਦੇ ਹੋ ਤਾਂ ਇੱਕ ਵਾਰੀ ਇਸ ਤਰ੍ਹਾਂ ਫਿਰ ਇਹ ਜਿਹੜੀ ਬਰਫੀ ਦੀ ਰੈਸਪੀ ਵੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਪੱਕਾ ਪਸੰਦ ਆਏਗੀ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਰੈਸਪੀ ਕਿਵੇਂ ਦੀ ਹੈ ਤੁਹਾਨੂੰ ਲੱਗੀ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ ਤੇ ਆਪਣੀ ਫੈਮਿਲੀ ਦਾ ਧਿਆਨ ਰੱਖੋ।